ਹਾਂਜੀ ਦੋਸਤੋ, Kudrat dairy farm doctor Sukhchain Singh channel ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸੋ ਦੋਸਤੋ, ਆਪਾਂ ਕਰ ਰਹੇ ਹਾਂ ਪੀਡੀਐਫਏ ਪਸ਼ੂ ਮੇਲਾ ਜਗਰਾਉਂ ਮੰਡੀ 2025। ਸੋ ਉਹਦੇ ਵਿੱਚ ਆਪਾਂ ਤੁਹਾਨੂੰ ਕੱਲ੍ਹ ਦਿਖਾਇਆ ਸੀਗਾ ਫੀਡ ਸਟਾਲਸ, ਮੈਡੀਕਲ ਦੀਆਂ ਸਟਾਲਸ। ਅੱਜ ਤੁਹਾਨੂੰ ਦਿਖਾ ਰਹੇ ਹਾਂ ਕਾਓ ਬਫੈਲੋ। ਸੋ ਉਹਦੇ ਵਿੱਚ ਅਸੀਂ ਇੱਕ ਝੋਟੀ ਜਿਹੜੀ ਸੈਕਿੰਡ ਪੋਜੀਸ਼ਨ ਤੇ ਰਹੀ ਹੈ ਬਿਊਟੀ ਕੰਪੀਟੀਸ਼ਨ ਦੇ ਵਿੱਚ ਮੋਹਰਾ ਬਰੀਡ ਦੀ। ਸੋ ਉਹਨਾਂ ਦੇ ਓਨਰ ਸਾਡੇ ਨਾਲ ਨੇ, ਉਹਨਾਂ ਨਾਲ ਕਰਾਂਗੇ ਗੱਲਬਾਤ, ਇਹਦੀ ਕੀ ਡਾਈਟ ਪਲਾਨ ਹੈ, ਕੀ ਇਹ ਖਾਣਾ ਇਹਨੂੰ ਖਵਾਉਂਦੇ ਆ, ਕਿੱਦਾਂ ਦੀ ਇਹਦੀ ਸਾਂਭ ਸੰਭਾਲ ਕਰਦੇ ਨੇ। ਸੋ ਸਾਡੇ ਨਾਲ ਸਾਡੇ ਅੰਕਲ ਜੀ ਨੇ, ਬਜ਼ੁਰਗ ਜੀ ਨੇ, ਬਾਪੂ ਜੀ ਨੇ। ਚਲੋ ਸੋ ਇਹਨਾਂ ਦੇ ਤਜਰਬੇ ਵੀ ਸਿੱਖਾਂਗੇ। ਸੋ ਕਰਦੇ ਹਾਂ ਕਿਸਾਨ ਭਰਾਵੋ ਤੁਹਾਡੀ ਜਾਣਕਾਰੀ ਵਿੱਚ ਵਾਧਾ। ਸੋ ਕਰਦੇ ਹਾਂ ਗੱਲਬਾਤ, ਸਾਡੇ ਨਾਲ ਨੇ ਮੌਜੂਦ ਮੁਰਹਾ ਝੋਟੀ ਦੇ ਓਨਰ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੁਹਾਡਾ ਬਹੁਤ ਬਹੁਤ ਧੰਨਵਾਦ, ਸਵਾਗਤ ਸਾਡੇ ਚੈਨਲ ਤੇ ਜੀ।
ਠੀਕ ਹੈ ਜੀ।
ਸਰ, ਸਭ ਤੋਂ ਪਹਿਲਾਂ ਆਪਣਾ ਸ਼ੁਭ ਨੇਮ ਤੇ ਮੋਬਾਈਲ ਨੰਬਰ ਦੱਸਿਓ ਜੀ।
ਪਿੰਡ, ਮੇਰਾ ਨਾਮ ਅੰਮ੍ਰਿਤਪਾਲ ਸਿੰਘ, ਪਿੰਡ ਲੋਹਗੜ੍ਹ ਜੀ।
ਜੀ ਸਰ। ਜੀ ਸਰ।
95 ਮੋਬਾਇਲ ਨੰਬਰ ਹੈਗਾ 9855317601।
ਜੀ ਸਰ। ਸਰ, ਜਿਹੜੀ ਤੁਹਾਡੀ ਇਹ ਝੋਟੀ ਏ ਸੈਕਿੰਡ, ਆਜੋ ਜੀ, ਨਾਲ ਹੀ ਆਜੋ, ਇੱਧਰ ਹੀ ਆਜੋ ਜੀ।
ਹਾਂਜੀ
ਸੋ ਇਹ ਜਿਹੜੀ ਤੁਹਾਡੀ ਝੋਟੀ ਨੇ ਦੂਜਾ ਨੰਬਰ ਜਿੱਤਿਆ ਮੇਲੇ ਦੇ ਵਿੱਚੋਂ, ਇਹ ਝੋਟੀ ਜਿਹੜੀ ਤੁਸੀਂ ਇਹ ਘਰੇ ਹੀ ਪਾਲੀ ਹੋਈ ਹੈ ਜੀ?
ਹਾਂਜੀ। ਘਰੇ ਪਾਲੀ ਵੀ ਹੈ ਜੀ, ਘਰ ਦਾ ਹੀ ਜਨਮ ਹੈ ਜੀ।
ਅੱਛਾ ਜੀ, ਇਹਦੀ ਜਿਹੜੀ ਘਰ ਦੇ ਜਾਨਵਰ ਹੈ ਜੀ। ਇਹ ਕਿਹੜੇ ਸਾਲ ਦੀ ਬੱਚੀ ਹੈ ਜੀ?
ਹਾਂਜੀ। ਇਹ ਹੈਗੀ ਜੀ M416
416 ਦੀ?
16 ਦੀ ਜੀ, M416 ਜੀ।
16 ਦੀ ਜੀ, ਠੀਕ, M416 ਦੀ।
ਹਾਂਜੀ,
ਜਿਹੜੀ ਇਹਦੀ ਮਾਂ ਹੈ, ਮਦਰ ਤੁਹਾਡੇ ਕੋਲ ਹੀ ਹੈ ਜੀ?
ਕੋਲ ਹੀ ਹੈ ਜੀ।
ਕਿੰਨਾ ਦੁੱਧ ਦੇ ਰਹੀ ਹੈ ਜੀ?
ਉਹ 20 ਕਿੱਲੋ ਜੀ।
20 ਕਿੱਲੋ ਜੀ।
ਹਾਂਜੀ।
ਹੁਣ ਇਹਦੀ ਕਿੰਨੀ ਉਮਰ ਹੋ ਗਈ ਜੀ?
ਇਹਦੀ 25 ਮਹੀਨੇ ਜੀ।
ਅੱਛਾ ਜੀ, ਦੋ ਦੰਦ ਹੋ ਗਈ ਜੀ?
ਨਹੀਂ, ਖੀਰੀ ਜੀ।
ਅੱਛਾ, ਖੀਰੀ ਹੈ ਜੀ ਹਲੇ।
ਹਾਂਜੀ ਹਾਂਜੀ।
ਅੱਛਾ ਜੀ, ਇਹਨੇ ਬਿਊਟੀ ਵਿੱਚੋਂ ਜਿੱਤਿਆ ਜੀ ਆਪਣਾ ਨੰਬਰ ਜੀ।
ਹਾਂ ਹਾਂਜੀ ਹਾਂਜੀ।
ਸਰ, ਤੁਸੀਂ ਕਿੰਨੀ ਦੇਰ ਤੋਂ ਇਹ ਜਿਹੜਾ ਪਸ਼ੂਆਂ ਦਾ ਕੰਮ ਕਰ ਰਹੇ ਹੋ?
ਸਾਡੇ ਤਾਂ ਜੀ ਹੁਣ ਪਹਿਲਾਂ ਤੋਂ ਜਮਾਂ ਪਹਿਲਾਂ ਤੋਂ ਹੀ ਚੱਲਦਾ ਜੀ।
ਅੱਛਾ ਜੀ, ਦਾਦੇ ਪੜਦਾਦਿਆਂ ਤੋਂ ਯਾਨੀ ਕਿ ਹਾਂਜੀ ਵਿਰਸੇ 'ਚ ਕੰਮ ਮਿਲਿਆ ਹੋਇਆ।
ਹਾਂ, ਦਾਦੇ ਪੜਦਾਦਿਆਂ ਤੋਂ ਚੱਲਦਾ ਜੀ। ਹਾਂਜੀ ਹਾਂਜੀ, ਵਿਰਸੇ 'ਚ ਹੀ ਕੰਮ।
ਮੇਲਿਆਂ ਤੇ ਕਦੋਂ ਆਉਣ ਲੱਗੇ ਸਰ ਤੁਸੀਂ?
ਸਾਨੂੰ ਇੱਕ ਛੇਵਾਂ ਸਾਲ ਆ ਜੀ, 6 ਸਾਲ।
ਅੱਛਾ, ਪਹਿਲਾਂ ਵੀ ਜਿੱਤੇ ਆ ਨਾਮ ਜੀ ਤੋਂ?
ਪਹਿਲਾਂ ਤਾਂ ਆਈ ਸੀ 10ਵੇਂ ਇੱਕ ਨੰਬਰ 'ਤੇ ਜੀ ਇੱਕ ਇਕੱਠੀ।
ਅੱਛਾ ਜੀ, ਠੀਕ ਹੈ ਜੀ।
ਹਾਂ, ਅਤੇ ਇੱਕ ਹੀ ਦੂਜੇ 'ਤੇ ਆਈ ਹੈ। ਹਾਂਜੀ।
ਸਰ, ਇਹਦੀ ਖੁਰਾਕ ਕੀ ਹੈਗੀ ਹੈ ਜੀ ਹੁਣ ਇਸ ਟਾਈਮ?
ਖੁਰਾਕ ਤਾਂ ਬਸ ਆਹੀ ਹੈ ਜੀ ਘਰ ਦੀ ਹੋਈ, ਅਸੀਂ ਫੀਡ ਫੂਡ ਤਾਂ ਪਾਈ ਨਹੀਂ ਕਦੇ।
ਅੱਛਾ ਜੀ।
ਹਾਂ, ਕਣਕ ਅਤੇ ਜੌਂ, ਹਾਂ, ਅਤੇ ਸਰ੍ਹੋਂ, ਹਾਂ, ਉਹਦਾ ਦੈੜ ਦੂੜ ਕਰਾ ਕੇ ਉਹੀ ਪਾਉਂਦੇ ਹਾਂ ਜੀ।
ਜੀ ਜੀ ਜੀ। ਕਈ ਬੰਦੇ ਦਾ ਬਹੁਤ ਮਤਲਬ ਕਿ ਬਰੀਡਰ ਕਹਿੰਦੇ ਅਸੀਂ ਇਹਨੂੰ ਸੇਬ ਖਵਾਉਣੇ ਆ ਜੀ, ਕੋਈ ਕਹਿੰਦਾ ਜੀ ਬਦਾਮ ਖਵਾਉਣੇ ਆ ਜੀ, ਕੋਈ ਕਹਿੰਦਾ ਦੁੱਧ ਪਿਆਉਣੇ ਆ ਜੀ।
ਨਾ ਜੀ, ਕੋਈ ਨਾ, ਨਹੀਂ ਐਵੇਂ ਕਹੀਏ ਨਾ ਜੀ, ਨਾ ਜੀ, ਅਸੀਂ ਨਹੀਂ ਪਿਆਇਆ ਜੀ ਐਵੇਂ ਕਹੀਏ ਬਦਾਮ ਬਦੂਮ। ਦੁੱਧ ਦੱਧ ਜ਼ਰੂਰ ਪਿਆਉਂਦੇ ਵਧੀਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਜਿਵੇਂ ਬੱਚੇ ਨੇ ਉੱਕਣ 2-2 3 ਕਿੱਲੋ ਜਿੰਨਾ ਮਰਜ਼ੀ ਪੀ ਲੈਣ ਜੀ।
ਮਤਲਬ ਠੀਕ ਹੈ। ਅੱਛਾ, ਤੁਸੀਂ ਕਿਹੜੇ ਹੋ, ਤੁਹਾਡੇ ਬੱਚੇ ਵੀ ਇਸ ਲਾਈਨ 'ਚ ਆ ਰਹੇ ਨੇ ਅੱਗੇ ਜੀ?
ਹਾਂਜੀ, ਮੇਰੇ ਬੱਚੇ ਵੀ ਇਸੇ ਲਾਈਨ 'ਚ ਨੇ, ਮੇਰਾ ਪੋਤਾ ਵੀ ਇਸੇ ਲਾਈਨ 'ਚ ਹੀ ਹੈ, ਉਹ ਛੋਟਾ ਜਿਹਾ।
ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ, ਜਿਹੜੇ ਹੁਣ ਕਿਸਾਨ ਭਰਾ ਕਹਿੰਦੇ ਆ ਵੀ ਜਿਹੜਾ ਦੁੱਧ ਵਾਲਾ ਧੰਦਾ ਇਹ ਹੁਣ ਲਾਹੇਵੰਦ ਨਹੀਂ ਰਿਹਾ, ਫੇਲ ਹੋ ਗਿਆ ਜੀ, ਉਹਦੇ ਵਿੱਚ ਤੁਸੀਂ ਕੀ ਦੱਸੋਗੇ ਜੀ?
ਨਾ ਜੀ, ਨਹੀਂ ਜੀ, ਨਹੀਂ ਜੀ, ਅਸੀਂ ਤਾਂ ਕਹਿੰਦੇ ਬਹੁਤ ਲਾਹੇਵੰਦ ਧੰਦਾ ਇਹੀ ਹੈ ਜੀ।
ਜੀ ਸਰ।
ਹਾਂ, ਖੇਤੀ ਨਾਲ ਸਾਈਡ ਬਿਜ਼ਨਸ ਇਹੀ ਹੈ ਜੀ ਪੂਰਾ।
ਜੀ ਸਰ।
ਹਾਂ।
ਤੁਹਾਡੇ ਨਾਲ ਤੁਹਾਡੇ ਬੱਚੇ ਆਏ ਹੋਏ ਨੇ ਜੀ?
ਹਾਂਜੀ, ਆਏ ਵੇ ਨੇ ਜੀ, ਆਏ ਵੇ ਨੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਤੁਹਾਡਾ ਪੂਰਾ ਪਰਿਵਾਰ ਸਾਰਾ ਨਾਲ ਸਾਥ ਦਿੰਦਾ ਜੀ?
ਪੂਰਾ ਸਾਥ ਦਿੰਦਾ ਜੀ।
ਠੀਕ ਹੈ ਜੀ। ਸਰ, ਜਿਹੜੇ ਆਪਣੇ ਹੁਣ ਕਿਸਾਨ ਨਾਲ ਜਿਹੜੇ ਨੌਜਵਾਨ ਸਾਡੇ ਵਰਗੇ ਹੁਣ ਬਾਹਰ ਵੱਲ ਜਾ ਰਹੇ ਆ, ਉਹਨਾਂ ਨੇ ਬਾਹਰ ਵੱਲ ਮੂੰਹ ਕਰ ਲਿਆ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਰਹੇ?
ਨਾ ਜੀ ਨਾ, ਨਾ ਜੀ, ਮੈਂ ਤਾਂ ਜੀ ਕੈਨੇਡਾ ਦੇਖਿਆ, ਮੈਨੂੰ ਤਾਂ ਸੀਗਾ ਮੇਰੇ ਕੋਲ 6 ਮਹੀਨਿਆਂ ਦਾ ਉੱਥੇ ਜੀ, ਮੈਂ ਤਾਂ 2 ਮਹੀਨੇ 'ਚ ਹੀ ਭੱਜਿਆ ਜੀ ਉੱਥੋਂ, ਮੈਂ ਕਿਹਾ ਬੁਰਾ ਹਾਲ ਆ ਉੱਥੇ ਤਾਂ।
ਅੱਛਾ ਜੀ।
ਨਾ ਜੀ, ਨਾ ਨਾ।
ਠੀਕ ਹੈ ਜੀ।
ਹਾਂ ਬਸ।
ਯਾਨੀ ਕਿ ਸਭ ਤੋਂ ਵਧੀਆ ਆਪਣਾ ਜਿਹੜਾ ਪੰਜਾਬ ਹੈ, ਆਪਣੀ ਸਟੇਟ ਵਧੀਆ ਜੀ।
ਹਾਂ, ਸਭ ਤੋਂ ਬੈਸਟ ਆ ਜੀ ਆਪਣਾ ਪੰਜਾਬ।
ਠੀਕ ਹੈ ਜੀ।
ਹਾਂਜੀ।
ਸਰ, ਜਿਹੜੇ ਸਾਡੇ ਕਿਸਾਨ ਭਰਾ ਨੇ, ਜਿਹੜੇ ਹੁਣ ਬਹੁਤ ਬਹੁਤ ਚੰਗੀਆਂ ਮੱਝਾਂ ਉਹਨਾਂ ਨੇ ਕਬਾੜੀਆਂ ਨੂੰ ਦੇਤੀਆਂ, ਕੱਟਿਆਂ ਵਾਲਿਆਂ ਨੂੰ, ਬੁੱਚੜਾਂ ਨੂੰ ਵੇਚਤੀਆਂ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦਿਓਗੇ?
ਹਾਂ, ਉਹਨਾਂ ਨੂੰ ਹੁਣ ਆਪਾਂ ਕੀ ਦੇਣਾ, ਜੋ ਤਾਂ ਉਹਨਾਂ ਨੇ ਜੋ ਕਰ ਲਿਆ ਮਾੜਾ ਹੀ ਕਰ ਲਿਆ ਜੀ ਉਹਨਾਂ ਨੇ ਤਾਂ।
ਜੀ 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 ਜੀ।
ਹਾਂ
ਹੁਣ ਸਰ, ਜਿਹੜੇ ਆਉਣ ਵਾਲੇ ਨਵੇਂ ਫਾਰਮਰ ਨੇ, ਨਵੇਂ ਮੁੰਡੇ ਨੇ, ਇੱਧਰ ਆ ਵੀ ਰਹੇ ਨੇ, ਜਿਵੇਂ ਸਾਡੇ ਆ ਵੇਖੋ ਯੰਗ ਜਨਰੇਸ਼ਨ, ਜਿਵੇਂ ਆ ਬੱਚੇ ਆਏ ਹੋਏ ਨੇ, ਇਹ ਸਾਰੀ ਪੀੜ੍ਹੀ ਹੁਣ ਮੈਨੂੰ ਲੱਗਦਾ ਵੀ ਇੱਧਰ ਆਊਗੀ।
ਹਾਂਜੀ, ਆਊਗੀ ਜੀ, ਆਊਗੀ।
ਇਹਨਾਂ ਨੂੰ ਤੁਸੀਂ ਹੁਣ ਕੀ ਕਹੋਗੇ?
ਕੌਣ? ਅਸੀਂ ਤਾਂ ਸਾਰਿਆਂ ਨੂੰ ਕਹਿੰਦੇ ਜਿਵੇਂ ਉਹ ਬੱਚਾ ਕਾਕਾ ਵੀ ਇਸ ਕੰਮ 'ਚ ਲਾਈਨ 'ਚ ਵੜੋ ਜੀ।
ਜੀ ਜੀ।
ਹਾਂ, ਸਭ ਤੋਂ ਪੂਰਾ ਵਧੀਆ ਧੰਦਾ ਜੀ, ਲਾਹੇਵੰਦ ਧੰਦਾ ਅੱਜ।
Okay sir. Okay ਸਰ.
ਹਾਂਜੀ ਹਾਂਜੀ। ਹਾਂ, ਨਾਲੇ ਅਸੀਂ ਆਪਦੇ ਰੋਗਾਂ ਤੋਂ ਬਚੀਏ, ਠੀਕ ਹੈ ਕਿ ਨਹੀਂ?
ਇਹ ਤੁਹਾਡਾ ਜੀ ਸਰ।
ਜਿਹੜਾ ਆਪਾਂ ਮੁੱਲ ਦਾ ਦੁੱਧ ਲੈ ਕੇ ਪੀਂਦੇ ਹਾਂ, ਠੀਕ ਹੈ ਕਿ ਨਹੀਂ?
ਜੀ ਸਰ।
ਆਪਦਾ ਤਾਂ ਪੀਵਾਂਗੇ ਨਾ।
ਹਾਂਜੀ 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 ਹਾਂਜੀ।
ਹਾਂ,
ਤੁਹਾਡਾ ਕਿਸਾਨ ਭਰਾਵਾਂ ਨੂੰ ਕੀ ਮੈਸੇਜ ਰਹੇਗਾ ਜੀ?
ਸਾਡਾ ਤਾਂ ਇਹੀ ਮੈਸੇਜ ਆ ਵੀ ਆਪਦਾ ਕੰਮ ਖੇਤੀ ਕਰੋ ਜੀ ਪੂਰੀ ਦੱਬ ਕੇ, ਡੰਗਰ ਪਸ਼ੂ ਨਾਲ ਰੱਖੋ, ਇਹੀ ਮੈਂ ਦੱਬ ਕੇ ਵਾਹੋ, ਰੱਜ ਕੇ ਖਾਓ ਜੀ।
ਜੀ। ਠੀਕ ਹੈ ਜੀ। ਦੱਬ ਕੇ ਵਾਹੋ, ਰੱਜ ਕੇ ਖਾਓ। ਹੈ, ਕਿਆ ਬਾਤ ਹੈ ਜੀ।
ਹਾਂਜੀ।
ਸਰ, ਤੁਹਾਡਾ ਦੁਬਾਰਾ ਤੁਸੀਂ ਆਪਣਾ ਨਾਮ ਤੇ ਮੋਬਾਈਲ ਨੰਬਰ ਜੀ।
ਮੇਰਾ ਨਾਮ ਅੰਮ੍ਰਿਤਪਾਲ ਸਿੰਘ, ਪਿੰਡ ਲੋਹਗੜ੍ਹ ਜੀ, ਡਿਸਟ੍ਰਿਕਟ ਬਰਨਾਲਾ, ਅਤੇ ਮੋਬਾਇਲ ਨੰਬਰ ਹੈਗਾ ਜੀ 9855317601।
ਜੀ ਜੀ। ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, thank you so ਮੱਚ ਜਾਣਕਾਰੀ ਦੇਣ ਲਈ।
ਠੀਕ ਹੈ, ਧੰਨਵਾਦ, thank you.
ਸੋ ਇਹ ਸਨ ਸਾਡੇ ਬਾਪੂ ਜੀ ਅੰਮ੍ਰਿਤਪਾਲ ਸਿੰਘ ਜੀ। ਸੋ ਇਹਨਾਂ ਨੇ ਝੋਟੀ ਲਿਆਂਦੀ ਏ, ਇਹ ਬਹੁਤ ਹੀ ਸ਼ਾਨਦਾਰ ਮੋਹਰਾ ਬਰੀਡ ਦੀ ਝੋਟੀ, ਬਹੁਤ ਅਤੀ ਸੁੰਦਰ। ਸੋ ਇਹਨਾਂ ਨੇ ਵੀ ਬਹੁਤ ਸਾਰਾ ਮਤਲਬ ਕਿ ਸਾਨੂੰ ਨੌਲੇਜ ਦਿੱਤੀ ਹੈ ਵੀ ਇਹ ਆਪਾਂ ਇੱਥੇ ਰਹਿ ਕੇ ਵੀ ਬਹੁਤ ਸੋਹਣਾ ਬਿਜ਼ਨਸ ਜਿਹੜਾ ਕਰ ਸਕਦੇ ਹਾਂ, ਇਹ ਐਨੀਮਲ ਦੇ ਫਾਰਮ ਆਪਾਂ ਪਾ ਸਕਦੇ ਹਾਂ। ਕੋਈ ਧੰਦਾ ਇਹ ਜਿਹੜਾ ਇਹ ਫੇਲੀਅਰ ਹੋਣ ਵਾਲਾ ਨਹੀਂ ਹੈਗਾ, ਸਾਰਿਆਂ ਨੂੰ ਮੁੜਨਾ ਹੀ ਪੈਣਾ। ਸੋ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ thank you so much.